ਅੱਗੇ ਦੀ, ਅੱਗੇ ਦੀ।
ਜੀ, ਸਤਿ ਸ਼੍ਰੀ ਅਕਾਲ ਜੀ, ਆਜੋ ਬੈਠੋ।
ਸਰ, ਇਹ ਸਾਡੇ ਗੁਰਦੁਆਰੇ ਲਾਵਾਂ ਲਈ ਦੀ ਸਰਟੀਫਿਕੇਟ ਹੈ ਜੀ ਤੇ ਸਾਨੂੰ ਪ੍ਰੋਟੈਕਸ਼ਨ ਚਾਹੀਦੀ ਹੈ।
ਪ੍ਰੋਟੈਕਸ਼ਨ ਚਾਹੀਦੀ ਆ?
ਹਾਂਜੀ, ਬਿਲਕੁਲ।
ਠੀਕ ਹੈ ਸਰ। ਅੱਛਾ, ਕੱਲ ਹੋਈ ਤੁਹਾਡੀ ਮੈਰਿਜ?
ਹਾਂਜੀ।
ਠੀਕ ਹੈ, ਠੀਕ ਹੈ। ਤੁਸੀਂ ਮੈਨੂੰ ਦੋਨਾਂ ਨੇ ਇੱਕ ਇੱਕ ਆਪਣਾ ਆਈਡੀ ਪ੍ਰੂਫ ਦੇ ਦੇਣਾ ਜੀ, ਇੱਕ ਇੱਕ ਪਾਸਪੋਰਟ ਸਾਈਜ਼ ਫੋਟੋ ਦੇਣੀ ਆ। ਹਾਈ ਕੋਰਟ ਤੋਂ ਆਪਾਂ ਅਪਲਾਈ ਕਰ ਦਾਂਗੇ ਤੁਹਾਡੀ ਪ੍ਰੋਟੈਕਸ਼ਨ, ਠੀਕ ਹੈ ਜੀ। 2-3 ਦਿਨ ਦੇ ਅੰਦਰ ਤੁਹਾਨੂੰ ਪ੍ਰੋਟੈਕਸ਼ਨ ਮਿਲ ਜਾਏਗੀ। ਲੋਕਲ ਡੀਐਸਪੀ ਤੇ ਲੋਕਲ ਐਸਐਸਪੀ ਨੂੰ ਇਨਫੋਰਮ ਕਰ ਦਿੱਤਾ ਜਾਊਗਾ, ਉਹ ਤੁਹਾਨੂੰ ਪ੍ਰੋਟੈਕਸ਼ਨ ਪ੍ਰੋਵਾਈਡ ਕਰਵਾਉਣਗੇ ਜੀ। ਠੀਕ ਹੈ ਜੀ।
ਸ਼ੱਕ ਤਾਂ ਮੈਨੂੰ ਵੀ ਸੀਗਾ ਜਦੋਂ ਬਾਰ-ਬਾਰ ਫੋਨ ਸੁਣਦੀ ਸੀ। ਮੇਰੀ ਫਰੈਂਡ ਦਾ ਫੋਨ ਆਇਆ, ਪਰ ਮੈਂ ਆਪਣੀ ਧੀ ਤੇ ਕਦੀ ਸ਼ੱਕ ਨਹੀਂ ਕੀਤੀ। ਪਰ ਮੈਂ ਤੁਹਾਡੇ ਤੋਂ ਵੀ ਬਹੁਤ ਡਰਦੀ ਸੀ।
ਨਾ ਹੁਣ ਚੰਗੀ ਰਹਿ ਗਈ ਐ?
ਮੈਨੂੰ ਕੀ ਪਤਾ ਸੀ ਵੀ ਆਹ ਕੁਝ ਹੋ ਜਾਣਾ।
ਮੈਨੂੰ ਮੂੰਹ ਦਿਖਾਣ ਜੋਗਾ ਨਹੀਂ ਛੱਡਿਆ ਇੱਥੇ।